ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਸੰਦੀਪ ਸਿੰਘ ਇੱਕ ਵਾਰ ਫਿਰ ਤੋਂ ਤੁਹਾਡਾ ਸਭ ਦਾ ਸਵਾਗਤ ਕਰਦਾ ਆਪਣੇ ਇਸ ਚੈਨਲ ਤੇ ਤੇ ਉਮੀਦ ਕਰਦਾ ਕਿ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ ਤੇ ਖੁਸ਼ ਹੋਵੋਗੇ। ਸੋ ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਇੱਕ ਬੁੱਕ ਸਮਰੀ ਸ਼ੁਰੂ ਕਰਨ ਜਾ ਰਹੇ ਹਾਂ, ਜਿਸ ਬੁੱਕ ਦਾ ਨਾਮ ਹੈ forty-eight Laws of Power। ਇਹ ਬੁੱਕ Robert Greene ਦੀ ਲਿਖੀ ਹੋਈ ਹੈ ਤੇ ਇਸ ਬੁੱਕ ਦੇ ਵਿੱਚ ਅਠਤਾਲੀ ਨਿਯਮ ਨੇ ਜਿਹੜੇ ਕਿ ਬੇਸਿਕਲੀ ਸਾਨੂੰ ਮਨੁੱਖੀ ਦਿਮਾਗ ਨੂੰ ਮੈਨੀਪੂਲੇਟ ਕਰਨਾ ਸਿਖਾਉਂਦੇ ਨੇ। ਸੋ ਤੁਸੀਂ ਇੱਕ ਗੱਲ ਦਾ ਖਾਸ ਧਿਆਨ ਰੱਖਿਓ ਕਿ ਇਸ ਬੁੱਕ ਦੇ ਵਿੱਚ ਜੋ ਜੋ ਵੀ ਮੈਂ ਸਮਰੀ ਦੇ ਵਿੱਚ ਤੁਹਾਨੂੰ ਦੱਸਾਂਗਾ, ਉਹ ਇਸ ਬੁੱਕ ਦੇ ਵਿੱਚ ਦੱਸੀਆਂ ਗਈਆਂ ਗੱਲਾਂ ਹੋਣਗੀਆਂ, ਮੇਰੇ ਨਿੱਜੀ ਵਿਚਾਰ ਨਹੀਂ ਹੋਣਗੇ। ਸੋ ਤੁਸੀਂ ਇਸ ਗੱਲ ਦਾ ਖਾਸ ਖਿਆਲ ਰੱਖਣਾ ਕਿ ਆਪਾਂ ਸਿਰਫ ਇਸ ਬੁੱਕ ਦੀ ਸਮਰੀ ਦੀ ਗੱਲ ਕਰ ਰਹੇ ਹਾਂ, ਮੇਰੇ ਕੋਈ ਵੀ ਨਿੱਜੀ ਵਿਚਾਰ ਨਹੀਂ ਹਨ। ਠੀਕ ਹੈ ਜੀ। ਸੋ ਰੈਡੀ ਹੋ? ਅੱਜ ਸ਼ੁਰੂ ਕਰੀਏ। ਓਕੇ, ਹੁਣ ਇਸ ਕਿਤਾਬ ਦਾ ਸਭ ਤੋਂ ਪਹਿਲਾ ਨਿਯਮ, ਸਭ ਤੋਂ ਪਹਿਲਾ law ਇਹ ਕਹਿੰਦਾ ਹੈ ਕਿ ਨੈਵਰ ਆਊਟਸ਼ਾਈਨ ਦਾ ਮਾਸਟਰ। ਇਹ ਸਭ ਤੋਂ ਪਹਿਲਾ law ਹੈ ਇਸ ਕਿਤਾਬ ਦਾ। ਇਹਦਾ ਮਤਲਬ ਹੈ ਕਿ ਤੁਸੀਂ ਕਦੀ ਵੀ ਆਪਣੇ ਬੌਸ ਜਾਂ ਉਸਤਾਦ ਨੂੰ ਇਹ ਚੀਜ਼ ਨਾ ਦਿਖਾਓ ਕਿ ਤੁਸੀਂ ਉਹਨਾਂ ਤੋਂ ਅੱਗੇ ਲੰਘਦੇ ਜਾ ਰਹੇ ਹੋ। ਹੁਣ ਇਹਦਾ ਕੀ ਮਤਲਬ, ਆਪਾਂ ਥੋੜ੍ਹਾ ਜਿਹਾ ਇਸ ਚੀਜ਼ ਨੂੰ ਡੀਪਲੀ ਜਾ ਕੇ ਦੇਖਦੇ ਹਾਂ। ਹੁਣ ਤੁਸੀਂ ਐਗਜ਼ਾਮਪਲ ਦੇ ਤੌਰ 'ਤੇ ਸਮਝੋ ਕਿ ਤੁਸੀਂ ਕਿਸੇ ਥਾਂ 'ਤੇ ਕੰਮ ਕਰ ਕਰ ਰਹੇ ਹੋ ਅਤੇ ਤੁਸੀਂ ਆਪਣੇ ਟੀਮ ਲੀਡਰ ਤੋਂ, ਫੋਰ ਐਗਜ਼ਾਮਪਲ, ਤੁਸੀਂ ਕੰਮ ਸਿੱਖ ਕੇ ਆਪਣੇ ਟੀਮ ਲੀਡਰ ਤੋਂ ਵਧੀਆ ਕੰਮ ਕਰਨ ਲੱਗ ਗਏ ਅਤੇ ਅਕੋਰਡਿੰਗ ਟੂ ਇਸ law ਦੇ, ਜਦੋਂ ਤੁਸੀਂ ਆਪਣੇ ਟੀਮ ਲੀਡਰ ਨੂੰ ਜਾਂ ਆਪਣੇ ਬੌਸ ਨੂੰ ਇਸ ਚੀਜ਼ ਦਾ ਅਹਿਸਾਸ ਕਰਵਾਤਾ ਕਿ ਤੁਸੀਂ ਉਹਨਾਂ ਤੋਂ ਵਧੀਆ ਕੰਮ ਕਰਨ ਲੱਗ ਗਏ ਅਤੇ ਉਹਨਾਂ ਤੋਂ ਅੱਗੇ ਲੰਘਦੇ ਜਾ ਰਹੇ ਹੋ, ਤਾਂ ਇਹ ਚੀਜ਼ ਤੁਹਾਡੇ ਵਾਸਤੇ ਖਤਰਾ ਪੈਦਾ ਕਰ ਸਕਦੀ ਹੈ, ਕਿਉਂਕਿ ਤੁਸੀਂ ਉਹਨਾਂ ਨੂੰ ਇਨਸਿਕਿਉਰ ਕਰਤਾ ਕਿ ਹਾਂ, ਮੇਰੇ ਤੋਂ ਨੀਚੇ ਵਾਲਾ ਬੰਦਾ ਮੇਰੇ ਤੋਂ ਵਧੀਆ ਕੰਮ ਕਰਨ ਲੱਗ ਗਿਆ ਅਤੇ ਹੁਣ ਸ਼ਾਇਦ ਇਹ ਮੇਰੇ ਤੋਂ ਅੱਗੇ ਲੰਘ ਸਕਦਾ। ਸੋ ਇਸ ਰੂਲ ਦਾ ਇਹ ਮਤਲਬ ਹੈ ਨੈਵਰ ਆਊਟਸ਼ਾਈਨ ਦਾ ਮਾਸਟਰ। ਠੀਕ ਹੈ ਜੀ।
ਓਕੇ, ਹੁਣ ਦੂਸਰਾ ਨਿਯਮ, ਦੂਸਰਾ law ਇਸ ਬੁੱਕ ਦਾ ਆਪਾਂ ਨੂੰ ਕਹਿੰਦਾ ਕਿ never too much trust in friends and learn how to use enemies. Okay, ਚਲੋ ਦੇਖਦੇ ਹਾਂ ਕਿ ਇਸ law ਦਾ ਕੀ ਮਤਲਬ ਹੈ। ਹੁਣ ਇਹ law ਕਹਿੰਦਾ ਕਿ ਮੰਨ ਲਓ ਕਿ ਤੁਸੀਂ ਆਪਣੇ ਕਿਸੇ ਦੁਸ਼ਮਣ ਦੇ ਨਾਲ ਗੱਠਜੋੜ ਕੀਤਾ। ਆਪਾਂ ਅੱਧਾ ਅੱਧਾ ਕਰਕੇ ਸਮਝਦੇ ਹਾਂ ਇਸ law ਨੂੰ। ਮੰਨ ਲਓ ਕਿ ਤੁਸੀਂ ਆਪਣੇ ਕਿਸੇ ਦੁਸ਼ਮਣ ਦੇ ਨਾਲ ਗੱਠਜੋੜ ਕਰ ਲਿਆ। ਹੁਣ ਅਕੋਰਡਿੰਗ ਟੂ ਇਸ law ਕਹਿੰਦੇ ਨੇ ਕਿ ਉਹ ਦੁਸ਼ਮਣ ਆਪਣੀ ਪੂਰੀ ਵਾਹ ਲਾ ਸਕਦਾ ਹੈ ਆਪਣਾ ਟਰਸਟ ਸਾਬਿਤ ਕਰਨ ਲਈ ਤੁਹਾਡੇ ਨਾਲ। ਤੇ ਕਹਿੰਦੇ ਦੂਸਰੇ ਪਾਸੇ ਜੇ ਆਪਾਂ ਦੇਖਦੇ ਹਾਂ ਕਿ ਜੇਕਰ ਤੁਸੀਂ ਆਪਣੇ ਦੋਸਤਾਂ ਦੇ ਵਿੱਚ ਜ਼ਿਆਦਾ ਹੀ ਯਕੀਨ ਦਿਖਾਉਂਦੇ ਹੋ ਤਾਂ ਉਹ ਤੁਹਾਡੇ ਵਾਸਤੇ ਮਾੜਾ ਸਾਬਿਤ ਹੋ ਸਕਦਾ। ਉਹ ਕਿੱਦਾਂ? ਹੁਣ ਇੱਥੇ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦੇ ਕੇ ਸਮਝਾਉਣਾ। ਮੰਨ ਲਓ ਤੁਸੀਂ ਅੱਜ ਕੋਈ ਤੁਹਾਡਾ ਦੋਸਤ ਹੈ ਤੇ ਤੁਸੀਂ ਕੋਈ ਇਹੋ ਜਿਹੀ ਗੱਲ ਯਕੀਨ ਕਰਕੇ ਉਸ ਦੋਸਤ ਨੂੰ ਦੱਸਤੀ ਜਿਹੜੀ ਕਿ ਤੁਸੀਂ ਚਾਹੁੰਦੇ ਨਹੀਂ ਕਿ ਕਿਸੇ ਹੋਰ ਤੱਕ ਪਹੁੰਚੇ। ਹੁਣ ਮੰਨ ਲਓ ਕਿ ਕੱਲ੍ਹ ਨੂੰ ਉਹੀ ਬੰਦਾ, ਉਹੀ ਇਨਸਾਨ ਤੁਹਾਡਾ ਦੋਸਤ ਨਹੀਂ ਰਿਹਾ ਤੇ ਤੁਹਾਡੇ ਮਨ ਦੇ ਵਿੱਚ ਹਮੇਸ਼ਾ ਹੀ ਉਸ ਚੀਜ਼ ਨੂੰ ਲੈ ਕੇ ਡਰ ਬਣਿਆ ਰਹੂਗਾ ਕਿ ਹਾਂ, ਉਸ ਇਨਸਾਨ ਨੂੰ ਮੈਂ ਆਪਣਾ ਕੋਈ ਆਪਣੀ ਕੋਈ ਗੱਲ ਦੱਸੀ ਸੀ ਜਿਹੜੀ ਹੁਣ ਮੈਨੂੰ ਤੰਗ ਕਰਦੀ ਹੈ ਕਿ ਉਹ ਗੱਲ ਕਿਤੇ ਬਾਹਰ ਨਾ ਜਾਵੇ। ਸੋ ਇਹੀ ਚੀਜ਼ ਇਹ law ਦੱਸਣਾ ਹੀ ਚਾਹੁੰਦਾ ਹੈ ਕਿ ਤੁਸੀਂ ਆਪਣੇ ਦੋਸਤਾਂ ਦੇ ਵਿੱਚ ਬਹੁਤ ਜ਼ਿਆਦਾ ਵੀ ਯਕੀਨ ਨਾ ਦਿਖਾਓ ਤੇ ਇਹ ਚੀਜ਼ ਸਿੱਖੋ ਕਿ ਤੁਸੀਂ ਤੁਸੀਂ ਆਪਣੇ ਦੁਸ਼ਮਣਾਂ ਨੂੰ ਕਿੱਦਾਂ ਵਰਤ ਸਕਦੇ ਹੋ। ਕੁੱਲ ਮਿਲਾ ਕੇ law ਇਹੀ ਕਹਿਣਾ ਚਾਹੁੰਦਾ ਕਿ ਤੁਹਾਡੇ ਦੁਸ਼ਮਣ ਤੁਹਾਨੂੰ ਆਪਣਾ ਯਕੀਨ ਦਿਵਾਉਣ ਲਈ, ਤੁਹਾਨੂੰ ਆਪਣੀ ਦੋਸਤੀ ਦਾ, ਤੁਹਾਨੂੰ ਆਪਣੇ ਗੱਠਜੋੜ ਦਾ ਯਕੀਨ ਦਿਵਾਉਣ ਲਈ ਆਪਣੀ ਪੂਰੀ ਵਾਹ ਲਾ ਸਕਦੇ ਨੇ। ਠੀਕ ਹੈ ਜੀ। ਤੇ ਦੋਸਤ ਦੋਸਤ ਦੇ ਉੱਤੇ ਜੇਕਰ ਤੁਸੀਂ ਹੱਦੋਂ ਵੱਧ ਯਕੀਨ ਦਿਖਾਉਂਦੇ ਹੋ ਤਾਂ ਉਹ ਕੱਲ੍ਹ ਨੂੰ ਤੁਹਾਡੇ ਲਈ ਹਾਨੀਕਾਰਕ ਸਾਬਿਤ ਹੋ ਸਕਦਾ ਹੈ। ਠੀਕ ਹੈ ਜੀ। ਓਕੇ ਜੀ, ਹੁਣ ਤੀਸਰਾ law ਇਸ ਬੁੱਕ ਦਾ ਆਪਾਂ ਨੂੰ ਕਹਿੰਦਾ ਕਿ ਕੰਸੀਲ ਯੋਰ ਇੰਟੈਂਸ਼ਨਸ। ਇਹਦਾ ਕੀ ਮਤਲਬ ਹੈ ਪੰਜਾਬੀ 'ਚ ਕਿ ਤੁਸੀਂ ਆਪਣੀਆਂ ਸੋਚਾਂ ਨੂੰ ਜਾਂ ਤੁਸੀਂ ਕੀ ਕਰਨ ਜਾ ਰਹੇ ਹੋ ਉਸ ਨੂੰ ਕਿਸੇ ਨੂੰ ਨਾ ਦੱਸੋ। ਮਤਲਬ ਕਿ ਸਿੱਧੇ ਸਿੱਧੇ ਸ਼ਬਦਾਂ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਕਿ ਤੁਸੀਂ ਆਪਣੇ ਕਿਸੇ ਵੀ ਕੰਮ ਕਰਨ ਤੋਂ ਪਹਿਲਾਂ ਕਿਸੇ ਨੂੰ ਕੁਛ ਦੱਸੋ ਨਾ ਕਿ ਹਾਂ, ਮੈਂ ਆਹ ਕੰਮ ਕਰਨ ਜਾ ਰਿਹਾ ਜਾਂ ਮੇਰੇ ਦਿਮਾਗ ਦੇ ਵਿੱਚ ਆਹ ਆਈਡੀਆ ਹੈ ਤੇ ਮੈਂ ਆਹ ਚੀਜ਼ ਕਰਨ ਜਾ ਰਿਹਾ। ਹੁਣ ਇਹ law ਕਹਿੰਦਾ ਕਿ ਤੁਸੀਂ ਜੇ ਇੱਦਾਂ ਕਰਦੇ ਹੋ ਤਾਂ ਤੁਸੀਂ ਇੱਕ ਤਰ੍ਹਾਂ ਨਾਲ ਐਸੇ ਖਤਰੇ 'ਚ ਜਾ ਰਹੇ ਹੋ ਕਿ ਤੁਹਾਡਾ ਉਹ ਆਈਡੀਆ ਚੋਰੀ ਹੋ ਸਕਦਾ ਹੈ। ਕਿ ਤੁਸੀਂ ਆਪਣੇ ਕੰਮ ਕਰਨ ਤੋਂ ਪਹਿਲਾਂ ਕੁਛ ਵੀ ਨਾ ਦੱਸੋ, ਆਪਣੇ ਕੰਮ ਕਰਨ ਤੋਂ ਬਾਅਦ ਸਿੱਧਾ ਰਿਜ਼ਲਟ ਦਿਖਾਓ। ਇਸ law ਦਾ ਇਹ ਮਤਲਬ ਹੈ ਕਿ ਜੇ ਤੁਸੀਂ ਆਪਣੇ ਕਿਸੇ ਵੀ ਕੰਮ ਕਰਨ ਤੋਂ ਪਹਿਲਾਂ ਆਪਣਾ ਕੋਈ ਵੀ ਆਈਡੀਆ ਕਿਸੇ ਨੂੰ ਦੱਸ ਕੇ, ਸ਼ੇਅਰ ਕਰਕੇ ਤੁਸੀਂ ਉਹ ਕੰਮ ਜੇਕਰ ਕਰਨ ਦੀ ਸੋਚ ਰਹੇ ਹੋ, ਤਾਂ ਉਹ ਆਈਡੀਆ ਤੁਹਾਡਾ ਤੁਹਾਡੇ ਉਸ ਕੰਮ ਨੂੰ ਕਰਨ ਤੋਂ ਪਹਿਲਾਂ ਹੀ ਲੀਕ ਹੋ ਸਕਦਾ ਅਤੇ ਤੁਹਾਡਾ ਸਾਰਾ ਦਾ ਸਾਰਾ ਪਲਾਨ ਫੇਲ ਹੋ ਸਕਦਾ। ਇਸ law ਦਾ ਇਹ ਮਤਲਬ ਹੈ ਤੇ ਤੁਸੀਂ ਕਿਸੇ ਵੀ ਕੰਮ ਕਰਨ ਤੋਂ ਪਹਿਲਾਂ, ਕੋਈ ਵੀ ਕੰਮ ਕਰਨ ਤੋਂ ਪਹਿਲਾਂ ਆਪਦਾ ਆਈਡੀਆ, ਆਪਦੀ ਸੋਚ ਆਪਦੇ ਤੱਕ ਹੀ ਸੀਮਿਤ ਰੱਖਣੀ ਹੈ। ਓਕੇ ਜੀ, ਤੇ ਇਸ ਵੀਡੀਓ ਦੇ ਵਿੱਚ ਇੱਕ ਵਾਰ ਫਿਰ ਤੋਂ ਮੈਂ ਇਹ ਚੀਜ਼ ਤੁਹਾਨੂੰ ਦੱਸਦਾ ਕਿ ਮੈਂ ਜਿਹੜੀਆਂ ਵੀ ਚੀਜ਼ਾਂ ਤੁਹਾਨੂੰ ਦੱਸ ਰਿਹਾ, ਉਹ ਸਾਰੀਆਂ ਦੀਆਂ ਸਾਰੀਆਂ ਇਸ ਕਿਤਾਬ ਦੇ ਉੱਤੇ ਆਧਾਰਿਤ ਨੇ। ਮੈਂ ਕੋਈ ਵੀ ਚੀਜ਼, ਕੋਈ ਵੀ ਗੱਲ ਆਪਣੇ ਨਿੱਜੀ ਵਿਚਾਰਾਂ ਤੋਂ ਲੈ ਕੇ ਤੁਹਾਨੂੰ ਨਹੀਂ ਦੱਸ ਰਿਹਾ। ਠੀਕ ਹੈ ਜੀ। ਓਕੇ ਜੀ, ਸੋ ਹੁਣ ਆਪਾਂ ਚੌਥੇ ਨਿਯਮ ਦੀ ਗੱਲ ਕਰਦੇ ਹਾਂ। ਚੌਥਾ law ਕਹਿੰਦਾ ਕਿ always say less than necessary. ਇਹਦਾ ਪੰਜਾਬੀ ਦੇ ਵਿੱਚ ਮਤਲਬ ਹੈ ਕਿ ਤੁਹਾਨੂੰ ਬੋਲਣ ਦੀ ਜਿੰਨੀ ਕੁ ਜ਼ਰੂਰਤ ਹੈ, ਤੁਸੀਂ ਉਸ ਤੋਂ ਵੀ ਘੱਟ ਬੋਲਣ ਦੀ ਕੋਸ਼ਿਸ਼ ਕਰੋ ਜਾਂ ਉਸ ਤੋਂ ਵੀ ਘੱਟ ਬੋਲੋ। ਹੁਣ ਇਸ law ਦਾ ਕੀ ਮਤਲਬ ਹੈ? ਹੁਣ ਮੈਂ ਅਕਸਰ ਇਹ ਗੱਲ ਕਹਿੰਦਾ ਹੁੰਦਾ ਕਿ ਆਪਾਂ ਜਿੰਨਾ ਜ਼ਿਆਦਾ ਬੋਲਦੇ ਹਾਂ, ਆਪਣੀ ਬੇਇੱਜ਼ਤੀ ਹੋਣ ਦੀ ਸੰਭਾਵਨਾ ਵੀ ਉਨੀ ਜ਼ਿਆਦਾ ਵੱਧ ਜਾਂਦੀ ਹੈ। ਹੁਣ ਦੇਖੋ, ਜਦੋਂ ਤੁਸੀਂ ਬਹੁਤ ਜ਼ਿਆਦਾ ਬੋਲਦੇ ਹੋ ਤਾਂ ਇਹਦਾ ਮਤਲਬ ਕਿ ਤੁਹਾਡੇ ਦਿਮਾਗ ਦੇ ਵਿੱਚ ਥੋਟਸ ਵੀ ਬਹੁਤ ਜ਼ਿਆਦਾ ਭਰ ਰਹੇ ਨੇ ਜਾਂ ਥੋਟਸ ਬਹੁਤ ਜ਼ਿਆਦਾ ਤੇਜ਼ੀ ਨਾਲ ਆ ਰਹੇ ਨੇ। ਇਹਦਾ ਮਤਲਬ ਕਿ ਤੁਹਾਨੂੰ ਸੋਚਣ ਦਾ ਬਿਲਕੁਲ ਵੀ ਟਾਈਮ ਨਹੀਂ ਮਿਲ ਰਿਹਾ। ਸੋ ਇਹੀ ਇਸ law ਦਾ ਮਤਲਬ ਹੈ। ਤੇ ਸੇਮ ਚੀਜ਼ ਮੈਂ ਆਪਣੀ ਕਮਿਊਨੀਕੇਸ਼ਨ ਸਕਿੱਲਸ ਵਾਲੀ ਵੀਡੀਓ ਦੇ ਵਿੱਚ ਵੀ ਦੱਸਣ ਦੀ ਕੋਸ਼ਿਸ਼ ਕੀਤੀ ਹੈ। ਤੇ ਜਦੋਂ ਤੁਸੀਂ ਘੱਟ ਬੋਲਦੇ ਹੋ, ਤੁਹਾਡੇ ਕੋਲ ਸੋਚਣ ਦਾ ਬਹੁਤ ਜ਼ਿਆਦਾ ਟਾਈਮ ਹੁੰਦਾ ਹੈ। ਤੁਸੀਂ ਆਪਣੇ ਸ਼ਬਦਾਂ ਨੂੰ ਬਹੁਤ ਹੀ ਚੰਗੇ ਤਰੀਕੇ ਨਾਲ ਯੂਜ਼ ਕਰ ਸਕਦੇ ਹੋ ਕਿ ਮੈਂ ਇਸ ਜਗ੍ਹਾ ਦੇ ਉੱਤੇ, ਇਸ ਸਿਚੁਏਸ਼ਨ ਦੇ ਵਿੱਚ ਕਿਹੜੇ ਸ਼ਬਦਾਂ ਦੀ ਵਰਤੋਂ ਕਰਨੀ ਹੈ। ਠੀਕ ਹੈ ਜੀ। ਤੇ ਜਦੋਂ ਤੁਸੀਂ ਬਹੁਤ ਘੱਟ ਬੋਲਦੇ ਹੋ, ਤੁਸੀਂ ਸੋਚ ਸਮਝ ਕੇ ਬੋਲਦੇ ਹੋ, ਠੀਕ ਹੈ, ਤੇ ਤੁਹਾਨੂੰ ਪਤਾ ਹੁੰਦਾ ਹੈ ਕਿ ਮੈਂ ਕੀ ਬੋਲ ਰਿਹਾ। ਇਹੀ ਇਸ ਕਿਤਾਬ ਦਾ ਚੌਥਾ ਨਿਯਮ ਕਹਿਣਾ ਚਾਹੁੰਦਾ ਹੈ, always say less than necessary, ਕਿ ਜਿੰਨੀ ਕੁ ਜ਼ਰੂਰਤ ਹੈ ਤੁਸੀਂ ਉਸ ਤੋਂ ਵੀ ਘੱਟ ਬੋਲੋ। ਓਕੇ ਜੀ, ਹੁਣ ਪੰਜਵਾਂ law ਇਸ ਕਿਤਾਬ ਦਾ ਆਪਾਂ ਨੂੰ ਕਹਿੰਦਾ ਕਿ so much depend on reputation, guard it with your life. ਹੁਣ ਪੰਜਾਬੀ ਦੇ ਵਿੱਚ ਜੇ ਦੇਖੀਏ ਆਪਾਂ ਇਸ ਚੀਜ਼ ਦਾ ਮਤਲਬ, ਇਸ ਕਾਨੂੰਨ ਦਾ ਮਤਲਬ ਆਪਾਂ ਕਹਿ ਸਕਦੇ ਹਾਂ ਕਿ ਤੁਹਾਡੀ ਜਿਹੜੀ ਇੱਜ਼ਤ ਹੈ ਨਾ, ਉਹੀ ਤੁਹਾਡਾ ਸਭ ਕੁਛ ਹੈ। ਰੈਪਿਊਟੇਸ਼ਨ, ਕਿ ਤੁਹਾਡੀ ਸਮਾਜ ਦੇ ਵਿੱਚ ਕੀ ਰੈਪਿਊਟੇਸ਼ਨ ਹੈ। ਹੁਣ ਇਸ ਚੀਜ਼ ਨੂੰ ਆਪਾਂ ਸਮਝਦੇ ਹਾਂ। ਚਲੋ ਫੋਰ ਐਗਜ਼ਾਮਪਲ ਮੰਨ ਲਓ ਤੁਸੀਂ ਤੁਹਾਡੀ ਕੋਈ ਸ਼ਾਪ ਹੈ, ਤੁਹਾਡਾ ਕੋਈ ਬਿਜ਼ਨਸ ਹੈ, ਹੁਣ ਉਸ ਬਿਜ਼ਨਸ ਦੀ ਸਕਸੈਸ ਕਿਸ ਚੀਜ਼ 'ਤੇ ਨਿਰਭਰ ਕਰਦੀ ਹੈ? ਕਿ ਤੁਹਾਡੀ ਮਾਰਕੀਟ ਦੇ ਵਿੱਚ ਕੀ ਰੈਪੂਟੇਸ਼ਨ ਹੈ। ਇਸ law ਦਾ ਸਿੱਧਾ ਸਿੱਧਾ ਮਤਲਬ ਕੀ ਹੈ? ਇਹ law ਆਪਾਂ ਨੂੰ ਸਿੱਧਾ ਸਿੱਧਾ ਕੀ ਕਹਿਣਾ ਚਾਹੁੰਦਾ ਹੈ ਕਿ ਤੁਸੀਂ ਜਿਹੜੀ ਆਪਣੀ ਰੈਪਿਊਟੇਸ਼ਨ ਹੈ ਨਾ, ਉਹ ਕਦੀ ਵੀ ਡਿੱਗਣ ਨਹੀਂ ਦੇਣੀ ਜੇ ਤੁਸੀਂ ਸਮਾਜ ਦੇ ਵਿੱਚ ਸਫਲਤਾ ਲੈਣੀ ਹੈ, ਠੀਕ ਹੈ। ਤੇ ਦੂਸਰੇ ਨੰਬਰ 'ਤੇ ਇਹ law ਕਹਿੰਦਾ ਕਿ ਜੇ ਕੋਈ ਵੀ ਇਨਸਾਨ ਕਿਸੇ ਤਰੀਕੇ ਨਾਲ ਵੀ ਤੁਹਾਡੀ ਰੈਪਿਊਟੇਸ਼ਨ ਦੇ ਉੱਤੇ ਵਾਰ ਕਰਦਾ ਹੈ, ਕਿਸੇ ਤਰੀਕੇ ਵੀ ਕਿਸੇ ਤਰੀਕੇ ਦੇ ਨਾਲ ਵੀ ਤੁਹਾਡੀ ਰੈਪਿਊਟੇਸ਼ਨ ਡੇਗਣ ਦੀ ਕੋਸ਼ਿਸ਼ ਕਰਦਾ, ਤਾਂ ਤੁਸੀਂ ਉਸ ਚੀਜ਼ ਨੂੰ ਬੜੀ ਸਮਝਦਾਰੀ ਦੇ ਨਾਲ ਡੀਲ ਕਰਨਾ ਹੈ, ਕਿਉਂਕਿ ਜਦੋਂ ਗੱਲ ਤੁਹਾਡੀ ਰੈਪਿਊਟੇਸ਼ਨ 'ਤੇ ਆਉਂਦੀ ਹੈ ਤਾਂ ਤੁਸੀਂ ਬਹੁਤ ਹੀ ਸਮਝਦਾਰੀ ਦੇ ਨਾਲ ਉਸ ਚੀਜ਼ ਨੂੰ ਡੀਲ ਕਰਨਾ। ਅਕੋਰਡਿੰਗ ਟੂ this law, ਤੁਹਾਡੀ ਰੈਪਿਊਟੇਸ਼ਨ ਹੀ ਤੁਹਾਡਾ ਸਭ ਕੁਛ ਹੈ। ਤੁਸੀਂ ਚਾਹੇ ਕਿਸੇ ਵੀ ਚੀਜ਼ ਦੇ ਵਿੱਚੋਂ, ਕਿਸੇ ਵੀ ਫੀਲਡ ਦੇ ਵਿੱਚੋਂ, ਜੇ ਤੁਹਾਡੀ ਰੈਪਿਊਟੇਸ਼ਨ ਗਿਰੀ ਤਾਂ ਸਮਝ ਲਓ ਤੁਹਾਡਾ ਉਹ ਬਿਜ਼ਨਸ ਵੀ ਗਿਰ ਚੁੱਕਾ। ਇਸ law ਦਾ ਮਤਲਬ ਇਹੀ ਹੈ। ਓਕੇ ਜੀ, ਹੁਣ ਸਿਕਸਥ law, ਛੇਵਾਂ ਕਾਨੂੰਨ ਇਸ ਕਿਤਾਬ ਦਾ ਆਪਾਂ ਨੂੰ ਕਹਿੰਦਾ ਕਿ court attention at all costs. ਹੁਣ ਇਸ law ਦਾ ਕੀ ਮਤਲਬ ਹੈ? ਇਹ law ਆਪਾਂ ਨੂੰ ਕਹਿੰਦਾ ਕਿ ਤੁਸੀਂ ਹਮੇਸ਼ਾ ਲੋਕਾਂ ਦਾ ਧਿਆਨ ਆਪਣੇ ਵੱਲ ਖਿੱਚਣ ਦੀ ਕੋਸ਼ਿਸ਼ ਕਰੋ। ਸੌਖੇ ਸ਼ਬਦਾਂ ਦੇ ਵਿੱਚ ਜੇ ਮੈਂ ਤੁਹਾਨੂੰ ਕਹਾਂ ਕਿ ਇਸ law ਦਾ ਮਤਲਬ ਹੈ ਕਿ ਜੇ ਲੋਕ ਤੁਹਾਡੇ ਵਜੂਦ ਨੂੰ ਭੁੱਲ ਗਏ ਤਾਂ ਸਮਝ ਲਓ ਗੱਲ ਖਤਮ ਹੈ। ਵੀ ਤੁਸੀਂ ਹਮੇਸ਼ਾ ਆਪਣੇ ਵਜੂਦ ਨੂੰ ਕਾਇਮ ਰੱਖਣਾ, ਤੁਸੀਂ ਹਮੇਸ਼ਾ ਇੱਦਾਂ ਦਾ ਕੰਮ ਕਰੋ, ਇੱਦਾਂ ਦੇ ਕੰਮ ਕਰੋ ਕਿ ਲੋਕਾਂ ਦੀ ਆਕਰਸ਼ਣ, ਲੋਕਾਂ ਦਾ ਆਕਰਸ਼ਣ ਹਮੇਸ਼ਾ ਤੁਹਾਡੇ ਵੱਲ ਬਣਿਆ ਰਹੇ ਤੇ ਤੁਸੀਂ ਹਮੇਸ਼ਾ, ਕਿ ਲੋਕ ਹਮੇਸ਼ਾ ਯਾਦ ਰੱਖਣ ਕਿ ਹਾਂ, ਤੁਸੀਂ ਇਸ ਦੁਨੀਆ ਦੇ ਵਿੱਚ ਮੌਜੂਦ ਹੋ ਜਾਂ ਤੁਹਾਡੀ ਮੌਜੂਦਗੀ ਹਮੇਸ਼ਾ ਉਹਨਾਂ ਦੇ ਮਨਾਂ ਵਿੱਚ ਬਣੀ ਰਹੇ। ਠੀਕ ਹੈ ਜੀ, ਇਸ law ਦਾ ਸਿੱਧਾ ਸਿੱਧਾ ਇਹ ਮਤਲਬ ਹੈ। ਓਕੇ ਜੀ, ਹੁਣ ਸੱਤਵਾਂ law ਇਸ ਕਿਤਾਬ ਦਾ ਕਹਿੰਦਾ ਹੈ ਕਿ get others to do the work for you but always take the credit. ਹੁਣ ਵਿਆਖਿਆ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਵਾਰ ਫਿਰ ਤੋਂ ਦੱਸਦਾ ਕਿ ਮੈਂ ਆਪਣਾ ਕੋਈ ਵੀ ਨਿੱਜੀ ਵਿਚਾਰ ਨਹੀਂ ਦੱਸ ਰਿਹਾ, ਮੈਂ ਸਿੱਧਾ ਸਿੱਧਾ ਜੋ ਵੀ ਇਸ ਕਿਤਾਬ ਦੇ ਵਿੱਚ ਲਿਖਿਆ ਤੁਹਾਨੂੰ ਸੌਖੇ ਸ਼ਬਦਾਂ ਵਿੱਚ ਦੱਸਣ ਦੀ ਕੋਸ਼ਿਸ਼ ਕਰ ਰਿਹਾ। ਤੇ ਆਓ ਸਮਝਦੇ ਹਾਂ ਇਸ law ਦਾ ਕੀ ਮਤਲਬ ਹੈ। ਹੁਣ ਇਹ law ਆਪਾਂ ਨੂੰ ਕਹਿੰਦਾ ਕਿ ਤੁਸੀਂ ਦੂਸਰੇ ਲੋਕਾਂ ਕੋਲੋਂ ਕੰਮ ਜ਼ਰੂਰ ਕਰਵਾਓ। ਦੂਸਰੇ ਜਦੋਂ ਵੀ ਕੰਮ ਕਰਦੇ ਨੇ ਤਾਂ ਤੁਸੀਂ ਜ਼ਰੂਰ ਉਹਨਾਂ ਨੂੰ ਕੰਮ ਕਰਨ ਦਿਓ, ਤੁਸੀਂ ਆਪ ਚਾਹੇ ਕੰਮ ਕਰਦੇ ਹੋ ਚਾਹੇ ਨਹੀਂ, ਪਰ ਇਹ ਕਹਿੰਦਾ ਕਿ ਤੁਸੀਂ ਉਸ ਕੰਮ ਕਰਨ ਦਾ ਜ਼ਿੰਮਾ ਹਮੇਸ਼ਾ ਆਪ ਲਓ।
ਆਪਾਂ ਚਲੋ ਥੋੜ੍ਹਾ ਜਿਹਾ ਇਹਨੂੰ ਸੌਖੇ ਸ਼ਬਦਾਂ ਦੇ ਵਿੱਚ ਸਮਝਦੇ ਹਾਂ। ਮੰਨ ਲਓ ਕਿ ਤੁਸੀਂ ਇੱਕ ਟੀਮ ਦੇ ਵਿੱਚ ਕੰਮ ਕਰਦੇ ਹੋ, ਠੀਕ ਹੈ, ਅਤੇ ਤੁਸੀਂ ਤੁਹਾਡੀ ਟੀਮ ਨੂੰ ਕੋਈ ਟਾਸਕ ਮਿਲਿਆ ਅਤੇ ਤੁਸੀਂ ਉਹ ਟਾਸਕ ਤੁਸੀਂ ਆਪਣਾ ਬਹੁਤ ਹੀ ਘੱਟ ਹਿੱਸਾ ਪਾਇਆ ਕੰਮ ਕਰਨ ਦੇ ਵਿੱਚ ਜਾਂ ਤੁਸੀਂ ਬਿਲਕੁਲ ਵੀ ਆਪਣਾ ਕੋਈ ਹਿੱਸਾ ਪਾਇਆ ਨਹੀਂ। ਅਤੇ ਉਸ ਤੋਂ ਬਾਅਦ ਜਦੋਂ ਉਹ ਤੁਹਾਡਾ ਟਾਸਕ ਕੰਪਲੀਟ ਹੋ ਗਿਆ, ਜਦੋਂ ਤੁਹਾਡਾ ਟਾਸਕ ਪੂਰਾ ਹੋ ਗਿਆ, ਤਾਂ ਤੁਸੀਂ ਕ੍ਰੈਡਿਟ ਆਪ ਲਓ ਕਿ ਹਾਂਜੀ, ਇਹ ਕੰਮ ਦੇ ਵਿੱਚ, ਇਹ ਕੰਮ ਦੇ ਪੂਰੇ ਹੋਣ ਦੇ ਵਿੱਚ ਮੇਰਾ ਬਹੁਤ ਵੱਡਾ ਹੱਥ ਹੈ ਜਾਂ ਮੈਂ ਵੀ ਇਸ ਕੰਮ ਨੂੰ ਨਾਲ ਲੱਗ ਕੇ ਕਰਵਾਇਆ। ਇਸ law ਦਾ ਸਿੱਧਾ ਸਿੱਧਾ ਇਹ ਮਤਲਬ ਹੈ ਕਿ ਤੁਸੀਂ ਕ੍ਰੈਡਿਟ ਲਓ, ਚਾਹੇ ਤੁਸੀਂ ਉਹ ਕੰਮ ਨੂੰ ਕੀਤਾ ਜਾਂ ਨਹੀਂ ਕੀਤਾ, ਠੀਕ ਹੈ ਜੀ, ਚਾਹੇ ਘੱਟ ਕੀਤਾ, ਤੁਸੀਂ ਕ੍ਰੈਡਿਟ ਆਪਣੇ ਸਿਰ ਲਓ। ਹੁਣ ਇੱਕ ਵਾਰ ਫਿਰ ਤੋਂ ਮੈਂ ਦੱਸ ਰਿਹਾ ਕਿ ਇਹ ਕਿਤਾਬ ਹਿਊਮਨ ਮਾਈਂਡ ਨੂੰ ਮੈਨੀਪੂਲੇਟ ਕਰਨਾ ਸਿਖਾਉਂਦੀ ਹੈ ਕਿ ਤੁਸੀਂ ਮਨੁੱਖੀ ਦਿਮਾਗ ਦੇ ਉੱਤੇ ਸੌਖੇ ਸ਼ਬਦਾਂ 'ਚ ਜੇ ਆਪਾਂ ਕਹਿ ਲਈਏ ਕਿ ਕਿਵੇਂ ਕਾਬੂ ਪਾ ਸਕਦੇ ਹੋ, ਮਨੁੱਖੀ ਦਿਮਾਗ ਦੇ ਕੋਲੋਂ ਕਿਵੇਂ ਆਪਣੀ ਗੱਲ ਮਨਵਾ ਸਕਦੇ ਹੋ, ਇਹ ਕਿਤਾਬ ਆਪਾਂ ਨੂੰ ਇਹ ਚੀਜ਼ ਸਿਖਾਉਂਦੀ ਹੈ। ਅਤੇ ਮੈਂ ਜਿੰਨਾ ਹੋ ਸਕੇ ਸੌਖੇ ਸ਼ਬਦਾਂ ਦੇ ਵਿੱਚ ਤੁਹਾਨੂੰ ਇਸ ਕਿਤਾਬ ਦੇ ਨਿਯਮ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ। ਅਤੇ ਇਸੇ ਕਰਕੇ ਹੀ ਹੁਣ ਇਸ ਕਿਤਾਬ ਦਾ law ਜਿਹੜਾ ਮੈਂ ਤੁਹਾਨੂੰ ਹੁਣੀ ਹੁਣੀ ਸਮਝਾਇਆ ਕਿ ਤੁਸੀਂ ਹਮੇਸ਼ਾ ਕ੍ਰੈਡਿਟ ਆਪ ਲਓ, ਆਪਾਂ ਨੂੰ ਇਹੀ ਕਹਿੰਦਾ, ਠੀਕ ਹੈ ਜੀ। ਮੇਰਾ ਕੋਈ ਵੀ ਨਿੱਜੀ ਵਿਚਾਰ ਨਹੀਂ, ਜੋ ਵੀ ਹੈ ਸਭ ਇਸ ਕਿਤਾਬ ਦੇ ਵਿੱਚ ਲਿਖਿਆ ਹੋਇਆ। ਓਕੇ ਜੀ, ਹੁਣ ਅੱਠਵਾਂ law, ਅੱਠਵਾਂ ਕਾਨੂੰਨ ਇਸ ਕਿਤਾਬ ਦਾ ਕਹਿੰਦਾ ਕਿ make others people come to you. ਇਸ law ਦਾ ਪੰਜਾਬੀ ਦੇ ਵਿੱਚ ਸਿੱਧਾ ਸਿੱਧਾ ਮਤਲਬ ਆਪਾਂ ਕਹਿ ਸਕਦੇ ਹਾਂ ਕਿ ਇਹ law ਕਹਿੰਦਾ ਕਿ ਤੁਸੀਂ ਹਮੇਸ਼ਾ ਦੂਸਰਿਆਂ ਨੂੰ ਆਪਣੇ ਕੋਲ ਆਉਣ ਲਈ ਮਜਬੂਰ ਕਰੋ। ਇਹਦੀਆਂ ਬਹੁਤ ਸਾਰੀਆਂ ਐਗਜ਼ਾਮਪਲਸ ਆਪਾਂ ਲੈ ਸਕਦੇ ਹਾਂ। ਜੇ ਆਪਾਂ ਸਿੱਧਾ ਸਿੱਧਾ ਸੋਚੀਏ ਤਾਂ ਇਸ law ਦਾ ਮਤਲਬ ਹੈ ਕਿ ਤੁਸੀਂ ਆਪਣੀ ਅਹਿਮੀਅਤ ਹਮੇਸ਼ਾ ਬਣਾ ਕੇ ਰੱਖੋ। ਹੁਣ ਮੰਨ ਲਓ ਤੁਸੀਂ ਕੋਈ ਬਿਜ਼ਨਸ ਕਰਦੇ ਹੋ, ਤੁਹਾਡੀ ਕੋਈ ਕਿਸੇ ਵੀ ਚੀਜ਼ ਦੀ ਸ਼ੋਪ ਹੈ। ਹੁਣ ਇਹ law ਰੈਪੂਟੇਸ਼ਨ ਵਾਲੇ law ਨਾਲ ਵੀ ਸਿੱਧਾ ਸਿੱਧਾ ਲਿੰਕ ਹੁੰਦਾ, ਪਰ ਇਸ law ਦਾ ਜਿਹੜਾ ਕਿ ਮਤਲਬ ਹੈ ਉਹ ਥੋੜ੍ਹਾ ਜਿਹਾ ਅਲੱਗ ਹੈ। ਹੁਣ ਇਹ law ਦਾ ਸਿੱਧਾ ਸਿੱਧਾ ਮਤਲਬ ਹੈ ਕਿ ਤੁਸੀਂ ਲੋਕਾਂ ਨੂੰ ਆਪਣੇ ਤੱਕ ਆਉਣ ਲਈ ਮਜਬੂਰ ਕਰੋ। ਮੰਨ ਲਓ ਜੇ ਤੁਹਾਡਾ ਕੋਈ ਬਿਜ਼ਨਸ ਹੈ ਤਾਂ ਤੁਸੀਂ ਆਪਣੇ ਬਿਜ਼ਨਸ ਨੂੰ ਇਸ ਤਰੀਕੇ ਨਾਲ ਚਲਾਓ ਕਿ ਲੋਕ ਤੁਹਾਡੇ ਪ੍ਰੋਡਕਟ ਨੂੰ ਲੈਣ ਦੇ ਲਈ ਜਾਂ ਤੁਹਾਡੇ ਕੋਲ ਆਉਣ ਦੇ ਲਈ ਮਜਬੂਰ ਹੋ ਜਾਣ। ਬਿਜ਼ਨਸ ਦੀ ਐਗਜ਼ਾਮਪਲ ਤੋਂ ਬਾਅਦ ਤੁਸੀਂ ਦੂਸਰੀ ਐਗਜ਼ਾਮਪਲ ਮੰਨ ਸਕਦੇ ਹੋ। ਫੋਰ ਐਗਜ਼ਾਮਪਲ, ਤੁਸੀਂ ਕੋਈ ਜੋਬ ਕਰਦੇ ਹੋ ਤਾਂ ਤੁਹਾਡੇ ਕੋਲ ਕੋਈ ਇਹੋ ਜਿਹੀ ਸਕਿੱਲ ਹੈ ਕਿ ਕੋਈ ਇੰਪਲੋਇਰ ਤੁਹਾਨੂੰ ਹਾਇਰ ਕਰਨ ਦੇ ਲਈ ਮਜਬੂਰ ਹੋ ਜੇ ਕਿ ਹਾਂ, ਮੈਂ ਇਸੇ ਬੰਦੇ ਨੂੰ ਹੀ ਕੰਮ 'ਤੇ ਰੱਖਣਾ ਕਿਉਂਕਿ ਇਸ ਬੰਦੇ ਕੋਲ ਉਹ ਸਕਿੱਲ ਹੈ।
ਤੇ ਇਹੀ ਇਹ law ਕਹਿਣਾ ਚਾਹੁੰਦਾ ਕਿ ਤੁਸੀਂ ਲੋਕਾਂ ਨੂੰ ਹਮੇਸ਼ਾ ਆਪਣੇ ਕੋਲ ਆਉਣ ਲਈ ਮਜਬੂਰ ਰੱਖੋ। ਤੁਸੀਂ ਹਮੇਸ਼ਾ ਕੋਈ ਨਾ ਕੋਈ ਆਪਣੇ ਦੇ ਆਪਣੇ ਵਿੱਚ ਇਹੋ ਜਿਹੀ ਖੂਬੀ ਰੱਖੋ, ਆਪਣੇ ਵਿੱਚ ਇਹੋ ਜਿਹਾ ਕੋਈ ਟੈਲੈਂਟ ਰੱਖੋ, ਕੋਈ ਸਕਿੱਲ ਰੱਖੋ ਕਿ ਲੋਕ ਤੁਹਾਡੇ ਕੋਲ ਆਉਣ ਲਈ ਮਜਬੂਰ ਹੋ ਜਾਣ। ਮੈਂ ਜਿੰਨੇ ਵੀ ਨਿਯਮ ਤੁਹਾਨੂੰ ਸਮਝਾਏ ਨੇ, ਇਹ ਇਸ ਕਿਤਾਬ ਦੇ ਉੱਤੇ ਹੀ ਆਧਾਰਿਤ ਨੇ। ਸਾਰੀਆਂ ਦੇ ਸਾਰੀਆਂ ਗੱਲਾਂ ਇਸ ਕਿਤਾਬ ਦੇ ਉੱਤੇ ਆਧਾਰਿਤ ਨੇ। ਮੈਂ ਕੋਈ ਵੀ ਆਪਣਾ ਨਿੱਜੀ ਵਿਚਾਰ ਪੇਸ਼ ਨਹੀਂ ਕੀਤਾ। ਤੇ ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਇਹ ਕਿਤਾਬ ਸਾਨੂੰ ਮਨੁੱਖੀ ਦਿਮਾਗ ਨੂੰ ਮੈਨੀਪੂਲੇਟ ਕਰਨਾ ਸਿਖਾਉਂਦੀ ਹੈ। ਤੇ ਇਸ ਕਿਤਾਬ ਦੇ ਬਾਰੇ ਇਹ ਗੱਲ ਵੀ ਬੜੀ ਪ੍ਰਚਲਿਤ ਹੈ ਕਿ ਇਹ ਕਿਤਾਬ ਅਮਰੀਕਾ ਦੀਆਂ ਜੇਲ੍ਹਾਂ ਦੇ ਵਿੱਚੋਂ ਵੀ ਬੈਨ ਹੈ, ਕਿਉਂਕਿ ਇਹ ਚੀਜ਼ ਉੱਥੇ ਦੇਖਣ 'ਚ ਆਈ ਕਿ ਇਹ ਕਿਤਾਬ ਵਿਚਲੇ ਨਿਯਮਾਂ ਦੀ ਵਰਤੋਂ ਕਰਕੇ, ਇਹ ਕਿਤਾਬ ਵਿਚਲੇ ਨਿਯਮਾਂ ਨੂੰ ਅਪਣਾ ਕੇ ਉੱਥੋਂ ਦੇ ਕੈਦੀ ਉੱਥੋਂ ਦੇ ਜੇਲ੍ਹਾਂ ਦੇ ਦਿਮਾਗਾਂ ਦੇ ਉੱਤੇ ਕਾਬੂ ਕਰਨ ਦੀ ਕੋਸ਼ਿਸ਼ ਕਰਦੇ ਸਨ। ਇਸ ਕਰਕੇ ਇਹ ਕਿਤਾਬ ਨੂੰ ਉੱਥੋਂ ਦੀਆਂ ਜੇਲ੍ਹਾਂ ਦੇ ਵਿੱਚੋਂ ਬੈਨ ਕੀਤਾ ਗਿਆ ਹੈ। ਤੇ ਮੈਂ ਜਿੰਨਾ ਹੋ ਸਕੇ ਆਪਣੇ ਵੱਲੋਂ ਇਸ ਕਿਤਾਬ ਵਿਚਲੇ ਵਿਚਾਰਾਂ ਨੂੰ, ਇਸ ਕਿਤਾਬ ਵਿਚਲੇ ਨਿਯਮਾਂ ਨੂੰ ਤੁਹਾਡੇ ਅੱਗੇ ਰੱਖਣ ਦੀ ਕੋਸ਼ਿਸ਼ ਕੀਤੀ ਹੈ ਤੇ ਉਮੀਦ ਕਰਦਾ ਕਿ ਤੁਹਾਨੂੰ ਇਹ ਵੀਡੀਓ ਬਹੁਤ ਪਸੰਦ ਆਈ ਹੋਵੇਗੀ। ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਈ ਤਾਂ ਤੁਸੀਂ ਆਪਣੇ ਵਿਚਾਰ ਕਮੈਂਟਸ ਦੇ ਵਿੱਚ ਜ਼ਰੂਰ ਦਿਓ, ਤੁਸੀਂ ਆਪਣੇ ਸੁਝਾਅ ਵੀ ਕਮੈਂਟਸ ਦੇ ਵਿੱਚ ਜ਼ਰੂਰ ਦਿਓ ਤੇ ਇਸ ਚੈਨਲ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਿਓ ਤੇ ਆਪਣੇ ਆਪਣਾ ਫੀਡਬੈਕ ਮੈਨੂੰ ਜ਼ਰੂਰ ਆਪਣੇ ਕਮੈਂਟਸ ਦੇ ਵਿੱਚ ਦਿਓ ਤੇ ਜ਼ਰੂਰ ਦੱਸਿਓ ਕਿ ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ। ਤੇ ਜੇ ਤੁਸੀਂ ਚਾਹੁੰਦੇ ਹੋ ਕਿ ਮੈਂ ਹੋਰ ਵੀ ਕਿਸੇ ਕਿਤਾਬ ਦੇ ਉੱਤੇ ਵੀਡੀਓ ਲੈ ਕੇ ਆਵਾਂ ਤਾਂ ਉਹ ਵੀ ਤੁਸੀਂ ਜ਼ਰੂਰ ਆਪਣੇ ਕਮੈਂਟਸ ਦੇ ਵਿੱਚ ਦੱਸ ਸਕਦੇ ਹੋ। ਤੇ ਇਸੇ ਦੇ ਨਾਲ ਹੀ ਕਰਦੇ ਹਾਂ ਵੀਡੀਓ the and. ਸਤਿ ਸ਼੍ਰੀ ਅਕਾਲ।